ਕੱਤਕ ਦੀ ਪੁੰਨਿਆ ਨੂੰ ਚੜਿਆ ਚੰਨ ਹੈ ਵਿੱਚ ਤਲਵੰਡੀ, ਲੱਥ ਗਿਆ ਹਨੇਰਾ ਜੀ ਜਾਵੇ ਧਰਮੀ ਚਾਨਣ ਵੰਡੀ। ਜਗ ਰੁਸ਼ਨਾਇਆ ਦੁਨੀਆ ਦੇ ਤਾਰਨ ਨੂੰ ਆਪੇ ਨਿਰੰਕਾਰ ਹੈ ਆਇਆ।
ਸੱਚ ਦੇ ਪ੍ਰਕਾਸ਼ ਬਾਈ ਅੰਬਰਾਂ ਵਿੱਚੋਂ ਝਲਕ ਵਿਖਾਈ ਹੈ, ਧਰਮ ਨਿਆਰੇ ਨੇ ਵੇਖੋ ਆਪਣੀ ਬਣਤ ਬਣਾਈ। ਜੋ ਸੀ ਖੋਇਆ ਨਾਨਕ ਦੀ ਆਮਦ ਤੇ ਮਿਟ ਗਈ ਧੁੰਦ ਜਗ ਚਾਨਣ ਹੋਇਆ।
ਉਹ ਸਮਾਂ ਸੁਭਾਗਾ ਬਈ ਸੰਮਤ 1526 ਹੋਈ ਆਮਦ ਧਰਤੀ ਤੇ, ਜਿਹਦਾ ਰੂਪ ਹੈ ਦੀਂਦਾ ਰੱਬੀ ਚੰਨ ਤੋਂ ਸੋਹਣਾ, ਠਾਰੇ ਜੋ ਹਿਰਦਿਆਂ ਨੂੰ ਨੂਰੇ ਇਲਾਹੀ ਹੈ ਮਨ ਮੋਹਣਾ।
ਜਿਸ ਕੁੱਲ ਮਨੁੱਖਤਾ ਨੂੰ ਸੱਚ ਦਾ ਵੱਖਰਾ ਪੰਧ ਵਿਖਾਉਣਾ, ਭੰਡਣਾ ਗਏ ਝੂਠਿਆਂ ਨੂੰ ਜਿਸ ਨੇ ਸੱਚ ਨੂੰ ਗਏ ਸਮਝਾਉਣਾ। ਆਣ ਖਲੋਇਆ ਨਾਨਕ ਦੀ ਆਮਦ ਤੇ ਮਿਟ ਗਈ ਧੁੰਦ ਜਗ ਚਾਨਣ ਹੋਇਆ।
ਮਾਂ ਤ੍ਰਿਪਤਾ ਦੀ ਕੁੱਖ ਨੂੰ ਨਾਨਕ ਪੁੱਤ ਨੇ ਭਾਗ ਲਗਾਏ, ਕਲਿਆਣ ਦਾਸ ਜੀ ਦੇ ਬਰਖੁਰਦਾਰ ਨੇ ਬਣ ਕੇ ਆਏ। ਸੂਰਤ ਧਾਰੀ ਜੋ ਤੀਜੇ ਧਰਮ ਲਈ ਆਇਆ ਧੁਰ ਚੋਂ ਕਰਕੇ ਤਿਆਰੀ।
ਚੰਦਨ ਦੇ ਵਾਂਗੂ ਜੀ ਜਿਸਨੇ ਜਗ ਨੂੰ ਗਏ ਮਹਿਕਾਇਆ, ਉਹ ਜਗਤ ਜਲੰਦੇ ਨੂੰ ਠਾਰਨ ਗਏ ਧਰਤੀ ਤੇ ਆਇਆ। ਦੁੱਖ ਮਕੋਇਆ ਨਾਨਕ ਦੀ ਆਮਦ ਤੇ ਮਿਟ ਗਈ ਧੁੰਦ ਜਗ ਚਾਨਣ ਹੋਇਆ।
ਹੈ ਨਾਲ ਤਰਕ ਦੇ ਬਈ ਆ ਗਿਆ ਪਾਧਿਆਂ ਤਾਈਂ ਪੜਾਉਣੇ, ਹੈ ਨਾਲ ਤਰਕ ਦੇ ਬਈ ਆ ਗਿਆ ਪਾਧਿਆਂ ਤਾਈਂ ਪੜਾਉਣੇ। ਸੱਚ ਦਾ ਜਨੇਊ ਕੀ ਆਇਆ ਜਗ ਨੂੰ ਹੈ ਸਮਝਾਉਣੇ। ਗੁਣੀ ਗਿਆਨੀ ਉਹ ਜਗਤ ਗੁਰੂ ਨੇ ਹੈ ਬਣਨਾ ਸਿੱਖ ਧਰਮ ਦਾ ਬਾਨੀ।
ਹੈ ਮਗਾ ਚਾਨਣੀ ਦੇ ਹੋ ਗਏ ਦੁਨੀਆ ਵਿੱਚ ਪਸਾਰੇ, ਪਵੇ ਝਲਕ ਨੂਰਾਨੀ ਜੀ ਮੁਖੜੇ ਦੇ ਨੇ ਅਜਬ ਨਜ਼ਾਰੇ। ਸਭ ਨੂੰ ਮੋਇਆ ਨਾਨਕ ਦੀ ਆਮਦ ਤੇ ਮਿਟ ਗਈ ਧੁੰਦ ਜਗ ਚਾਨਣ ਹੋਇਆ।
ਰਾਜਿਆਂ ਤੇ ਰਾਖਿਆਂ ਨੇ ਜਦ ਸੀ ਰੂਪ ਹੈਵਾਨੀ ਧਾਰੇ, ਵਧਿਆ ਸੀ ਜ਼ੁਲਮ ਬੜਾ ਧਰਤੀ ਰੱਬ ਨੂੰ ਕੂਕ ਪੁਕਾਰੇ। ਸੀ ਕਰ ਲਾਉਂਦੀ ਵਿੱਚ ਪਾਪ ਗੇੜ ਫਸ ਕੇ ਸੀਗੀ ਰੱਬ ਨੂੰ ਤਰਲੇ ਪਾਉਂਦੀ।
ਬਾਬਰ ਜੇ ਰਾਜੇ ਨੂੰ ਮੂਰੇ ਹੋ ਕੇ ਜਾਬਰ ਕਹਿਣਾ, ਪਾ ਕੇ ਸ਼ੋ ਉਸ ਦੀ ਨੂੰ ਸਿੱਧੇ ਰਾਹ ਦੈਂਤਾ ਵੀ ਪੈਣਾ। ਧਰਮ ਨੂੰ ਪੋਇਆ ਨਾਨਕ ਦੀ ਆਮਦ ਤੇ ਮਿਟ ਗਈ ਧੁੰਦ ਜਗ ਚਾਨਣ ਹੋਇਆ।
ਉਹ ਵੀਰ ਨਾਨਕੀ ਦਾ ਤੋਲੂ ਤੇਰਾ ਤੇਰਾ ਕਰਕੇ ਘਰ ਸਦਾ ਗਰੀਬਾਂ ਦੇ ਇਹਨੇ ਰੱਖ ਦੇਣੇ ਨੇ ਭਰ ਕੇ। ਲੰਗਰ ਲਾਉਣਾ ਕਰ ਕਿਰਤ ਵੰਡ ਛਕਣਾ, ਜਗ ਤੋਂ ਰੱਬੀ ਨਾਮ ਜਪਾਉਣਾ।
ਮਨਜੀਤ ਬੁਟਾਰੀ ਦਾ ਜਾਂਦਾ ਜੱਥਾ ਛੰਦ ਜੁਗਾਈ, ਮਨਦੀਪ ਸਿੰਘ ਲਿਖਿਆ ਸਤਿਗੁਰ ਖੈਰ ਕਾਬ ਦੀ ਪਾਈ ਛੰਦ ਸੰਜੋਇਆ। ਨਾਨਕ ਦੀ ਆਮਦ ਤੇ ਮਿਟ ਗਈ ਧੁੰਦ ਜਗ ਚਾਨਣ ਹੋਇਆ। ਨਾਨਕ ਦੀ ਆਮਦ ਤੇ ਮਿਟ ਗਈ ਧੁੰਦ ਜਗ ਚਾਨਣ ਹੋਇਆ।